ਇਹ ਕੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਬੜਾ ਚਰਚਿਤ ਹੈ ਇਹ ਮਸਲਾ ਕਿ ਕੁਝ ਬਾਗੀ ਕਾਲੀ ਦਲ ਵੱਲੋਂ ਕੁਝ ਮੁੱਦਿਆਂ ਨੂੰ ਲੈ ਕੇ ਕਾਲਕਸਰ ਸਾਹਿਬ ਤੇ ਪਹੁੰਚ ਗਏ ਇਹ ਕਿ ਨਾ ਭਾਵੇਂ ਕਿ ਉਹ ਬਾਅਦ ਲੋਕਾਂ ਨੇ ਦੇਖਿਆ ਕਿ ਉਹ ਇੱਕ ਰਾਜਨੀਤਿਕ ਛੜਜੰਤਰ ਸੀ ਪਰ ਮੈਂ ਇਸ ਨੂੰ ਛੱਡਦਾ ਪਰ ਉਹਨਾਂ ਨੇ ਇਹ ਕਾਲਕਸਰ ਸਾਹਿਬ ਨੇ ਉਸ ਮਾਮਲੇ ਨੂੰ ਲੈ ਕੇ ਇਹ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆਪਣਾ ਪੱਖ ਸਪਸ਼ਟ ਕਰਨ ਲਈ 15 ਦਿਨ ਦਾ ਟਾਈਮ ਦਿੱਤਾ ਸੀ ਸੋ ਅੱਜ ਸੁਖਵੀਰ ਸਿੰਘ ਬਾਦਲ ਆਪਣੇ ਅਕਾਲੀ ਦਲ ਦੇ ਸਾਥੀਆਂ ਸਮੇਤ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਉਹ ਨਤਮਸਤਕ ਹੋਣ ਵਾਸਤੇ ਆਏ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਹਜ਼ਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਅਸੀਂ ਪੂਰਨ ਤੌਰ ਤੇ ਸਮਰਪਣ ਅਕਾਲ ਤਖਤ ਸਾਹਿਬ ਨੂੰ ਜੋ ਸਾਨੂੰ ਕਿਨਾਂ ਸੇਵਾ ਲਾਉਣਗੇ ਜੋ ਵੀ ਆਦੇਸ਼ ਹੋਏਗਾ ਉਹ ਪੂਰਨ ਤੌਰ ਤੇ ਪ੍ਰਵਾਨ ਹੋਏਗਾ ਪਰ ਮੈਂ ਆਪਣੀ ਗੱਲ ਕਰਦੇ ਆ ਇਹਦੇ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਵੱਲੋਂ ਸ਼ਰੋਣੀ ਕਮੇਟੀ ਨੂੰ ਇੱਕ ਪੱਤਰ ਗਿਆ ਸੀ ਉਹਨਾਂ ਤੋਂ ਵੀ ਕੁਝ ਜਿਹੜਾ ਮੁੱਦਿਆਂ ਤੇ ਜਾਣਕਾਰੀ ਮੰਗੀ ਗਈ ਸੀ ਸੋ ਉਸ ਪੱਖ ਨੂੰ ਜਿਹੜਾ ਚਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਨੇ ਆਪਣਾ ਪੱਖ ਜਿਹੜਾ ਵਾ ਬੰਦਲਫਾਫੇ ਵਿੱਚ ਉਹ ਕਾਲ ਤੱਕ ਸਾਹਿਬ ਦੇ ਜਹਦਰ ਸਾਹਿਬ ਨੂੰ ਸੌਂਪਿਆ ਉਸ ਵਫਰ ਦੇ ਵਿੱਚ ਮੈਂ ਵੀ ਸ਼ਾਉ ਸੀ ਜੋ ਜਿਹੜਾ ਸਪੀਸ਼ ਸਿੰਘ ਬਾਦਲ ਦਾ ਸਪਸ਼ਟਿਕਰ ਦਿੱਤਾ ਗਿਆ ਸੋ ਸਭ ਤੋਂ ਸਿਗਾ ਕਿ ਅੱਜ ਹੀ ਕੱਲ ਤੱਕ ਜ਼ਹੇਦਾਰ ਸਾਹਿਬ ਵੀ ਹੋ ਰਹੇ ਦੇ ਇਸ ਦੇਣਗੇ ਸੋ ਇਸ ਤੋਂ ਬਾਅਦ ਕੀ ਪੰਜ ਪ੍ਰਕਿਰਿਆ ਇਹ ਹੁੰਦੀ ਹੈ ਦੇਖੋ 15 ਦਿਨਾਂ ਚ ਜਿਹੜਾ ਜਿਹੜਾ ਜਿਹੜੇ ਜਿਨ੍ਹਾਂ ਨੇ ਦੋਸ਼ ਲਾਇਆ ਉਸ ਦੋਸ਼ ਦਾ ਪੱਖ ਤਾਂ ਪੁੱਛਣਾ ਹੀ ਹੈ ਨਾ ਇਹਦਾ ਇੱਕ ਉਸ ਤੋਂ ਬਾਅਦ ਜ਼ਹੇਦਾਰ ਸਾਹਿਬ ਬਾਕੀ ਸਿੰਘ ਸਾਹਿਬ ਨਾਲ ਲੜ ਕੇ ਕੀ ਫੈਸਲਾ ਕਰਦੇ ਆ ਉਹ ਅਗਲੀ ਪ੍ਰਕਿਰਿਆ ਹੈ ਸਰ ਇੱਕ ਤੱਕ ਜਿਹੜਾ ਕਿ ਜਿਹੜਾ ਕਹਿ ਨਹੀਂ ਸਕਦੇ ਇਹ ਤਾਂ ਜ਼ਹੇਦਾਰ ਸਾਹਿਬ ਦੇ ਅਧਿਕਾਰ ਖੇਤਰ ਦਾ ਮਸਲਾ ਮੈਂ ਇਹ ਕੋਈ ਟਿੱਪਣੀ ਨਹੀਂ ਕਰ ਸਕਦਾ ਕ੍ਰੋਨੀਕ ਕਮੇਟੀ ਵੱਲੋਂ ਜਿਹੜੇ ਸਵਾਲ ਸੀ ਕ੍ਰੋਨੀਕ ਕਮੇਟੀ ਵੱਲੋਂ ਤੁਸੀਂ ਪਿਆਰ ਬਾਜੀ ਦਾ ਜਿਹੜਾ ਦੇਖੋ ਜੀ ਜੋ ਸਕਾਲਤਖ ਸਾਹਿਬ ਵੱਲੋਂ ਸਾਨੂੰ ਪੁੱਛਿਆ ਗਿਆ ਜੋ ਸਾਨੂੰ ਇਸ ਟਿੱਪਣੀ ਤੇ ਟਿੱਪਣੀ ਕਰ ਲਈ ਕਿਹਾ ਗਿਆ ਉਸ ਦਾ ਸਾਰਾ ਕੁਝ ਇੱਕ ਪੁਲੰਦਾ ਬਣਾ ਕੇ ਐਡਵੋਕੇਟ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਦਿੱਤਾ ਜੋ ਸਾਨੂੰ ਹੁਕਮ ਆਇਆ ਸੀ ਅਸੀਂ ਹੱਥ ਜੋੜ ਕੇ ਗੱਲ ਚ ਪਰਣਾ ਪਾ ਕੇ ਉਹਨਾਂ ਨੂੰ ਇਹ ਸਾਰਾ ਦੇ ਦਿੱਤਾ ਕਿ ਜੋ ਤਖਤ ਸਾਹਿਬ ਵੱਲੋਂ ਸਾਨੂੰ ਹੁਕਮ ਹੋਏਗਾ ਅਸੀਂ ਖੜੇ ਠੀਕ ਹੈ ਔਰ ਅੱਜ ਉਹ ਆਪਣਾ ਸਪਸ਼ਟੀਕਰਨ ਕਰ ਰਹੇ ਹਾਂ ਕਿ ਤਖਤ ਸਾਹਿਬ ਤੇ ਔਰ ਉਸ ਸਪਸ਼ਟੀਕਰਨ ਨੂੰ ਆਉਣ ਵਾਲੇ ਦਿਨਾਂ ਪੰਚੀ ਸਰਵਾਨੀ ਬੋਲਦੇ ਹੋਣਗੇ ਸਕੂਲ ਕੇ ਪੜ ਕੇ ਤੇ ਬਚਾਇਆ ਸਿੰਘ ਸਾਹਿਬ ਕਦੋਂ ਤੱਕ ਜੀ ਕੋਈ ਸਮਾਜ ਕਦੋਂ ਤੱਕ ਮੀਟਿੰਗ ਕਦੋਂ ਤੱਕ ਹੋ ਸਕਦੀ ਹੈ ਜੀ ਫੈਸਲਾ ਲਿਆ ਜਾਣਾ ਜੀ ਕਦੋਂ ਤੱਕ ਫੈਸਲਾ ਕਦੋਂ ਤੱਕ ਫੈਸਲਾ ਲਿਆ ਜਾ ਸਕਦਾ ਹੈ ਜੀ ਥੋੜੇ ਦਿਨਾਂ ਤੱਕ ਮੀਟਿੰਗ ਜੀ ਥੋੜੇ ਦਿਨਾਂ ਤੱਕ ਥੈਂਕ ਯੂ ਜੀ ਇਹ ਜੀ ਕੌਟਕ ਸਾਹਿਬ ਦੇ ਜੱਫੇਦਾਰ ਗਏ ਨਹੀਂ ਭਾਈ